ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਲਾਈਕ, ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਦਿਓ। ਅੱਜ ਸੁਣਾਉਣੇ ਆ ਤੁਹਾਨੂੰ ਕਹਾਣੀ ਤਿੰਨ ਦੋਸਤਾਂ ਦੀ, ਜੋ ਕਿ ਸੰਨ 1990 ਦੇ ਜੰਮਪਲ ਤੇ ਸਰਕਾਰੀ ਹਾਈ ਸਕੂਲ ਦੇ ਵਿੱਚ ਪੜ੍ਹਦੇ ਸੀ ਤੇ ਇਕੱਠੇ ਸਕੂਲ ਜਾਇਆ ਕਰਦੇ ਸੀ ਤੇ ਇਕੱਠੇ ਸਕੂਲੋਂ ਵਾਪਸ ਆਇਆ ਕਰਦੇ ਸੀ। ਸੰਨ 2000 ਦੀ ਇੱਥੋਂ ਦੇ ਲਾਗੇ ਬੰਨੇ ਦੀ ਗੱਲ ਹੋਣੀ ਆ। 2000 ਸੰਨ ਦੀ 1 ਜਾਂ 2 ਜਾਂ 3 ਇੱਥੇ ਕੁ ਦੀ ਗੱਲ ਹੋਣੀ ਆ। ਉਹ ਦੋਵੇਂ ਤਿੰਨੇ ਦੋਸਤ ਜਦੋਂ ਇਕੱਠੇ ਜਾਇਆ ਕਰਦੇ ਸੀ ਤੇ ਇਕੱਠੇ ਆਇਆ ਕਰਦੇ ਸੀ, ਉਹਨਾਂ ਕੋਲ ਉਸ ਸਮੇਂ ਸਾਈਕਲ ਇੱਕ ਹੁੰਦਾ ਸੀ। ਉਹ ਵੀ ਤਿੰਨੇ ਹੀ ਘਰੋਂ ਪਰਿਵਾਰ ਜਿਹੜਾ ਸੀ ਗਰੀਬੀ ਦੀ ਹਾਲਾਤ ਵਿੱਚ ਸੀ, ਗਰੀਬ ਪਰਿਵਾਰ ਦੇ ਵਿੱਚ ਜੰਮੇ ਸੀ। ਅੱਜ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਤਰੱਕੀ ਕਰ ਗਏ ਆ ਸਾਰੇ ਉਹ ਵੀ। ਉਹ ਸਮੇਂ ਦੀ ਗੱਲ ਆ ਜਦੋਂ ਸਾਈਕਲ ਵੀ ਵਿਰਲੇ ਘਰਾਂ ਦੇ ਵਿੱਚ ਹੁੰਦੇ ਸੀ। ਉਹ ਗਰੀਬ ਪਰਿਵਾਰ ਨੇ ਪਹਿਲਾਂ ਸਾਈਕਲ ਪੁਰਾਣਾ ਹੁੰਦਾ ਸੀ, ਪੁਰਾਣੇ ਸਾਈਕਲ 'ਤੇ ਜਾਇਆ ਕਰਦੇ ਸੀ, ਆਇਆ ਕਰਦੇ ਸੀ। ਉਸ ਤੋਂ ਬਾਅਦ ਮਿਰਚਾਂ ਦਾ ਕੰਮ, ਉਦੋਂ ਉਹਨਾਂ ਸੀਜ਼ਨ 'ਚ ਮਿਰਚਾਂ ਬੜੀਆਂ ਲਾਉਂਦੇ ਸੀ, ਮਿਰਚਾਂ ਦਾ ਸੀਜ਼ਨ ਚੰਗਾ ਲੱਗਾ। ਉਹ ਦੋ ਜਿਹੜੇ ਦੋਸਤ ਸੀ, ਦੋ ਦੋਸਤ ਸੀ ਜਿਹੜੇ ਉਹਦੇ, ਉਹ ਜੱਟ ਪਰਿਵਾਰ ਚੋਂ ਸੀ, ਚਾਚੇ ਤਾਇਆਂ ਦੇ ਪੁੱਤ ਸੀ ਸਕਿਆਂ ਦੇ। ਇੱਕ ਮਿਸਤਰੀ ਸਿੰਘ ਸੀ, ਉਹ ਗੁਆਂਢੋਂ ਥੋੜ੍ਹਾ ਜਿਹਾ ਪਿੱਛੇ ਉਹਦੀ ਬੈਠਕ ਸੀ ਤੇ ਮਿਰਚਾਂ ਦੇ ਸੀਜ਼ਨ 'ਚ ਚੰਗੇ ਪੈਸੇ ਵੱਟੇ ਗਏ ਤੇ ਉਹਨਾਂ ਨਵਾਂ ਸਾਈਕਲ ਲੈ ਆਂਦਾ। ਫਿਰ ਉਹ ਨਵੇਂ ਸਾਈਕਲ 'ਤੇ ਸਕੂਲ ਜਾਇਆ ਆਇਆ ਕਰਦੇ ਸੀ। ਤੇ ਜਦੋਂ ਸਕੂਲ ਜਾਂਦੇ ਆਉਂਦੇ ਸੀ ਤੇ ਇੱਕ ਦਿਨ ਕੀ ਹੋਇਆ ਕਿ ਸੜਕ ਬੱਝ ਗਈ ਸੀ ਨਵੀਂ, ਇਸ ਕਰਕੇ ਸੜਕੇ ਸੜਕ ਤੁਰੇ ਆਉਂਦੇ ਸੀ। ਤੇ ਜਦੋਂ ਉਹ ਰਸਤੇ 'ਚ ਆਏ ਤੇ ਉਹ ਜਿਹੜਾ ਦੋਸਤ ਸੀ ਸਾਈਕਲ ਚਲਾਉਂਦਾ ਹੁੰਦਾ ਸੀ, ਉਹ ਕਹਿੰਦਾ, "ਮੈਂ ਅੱਜ ਤੈਨੂੰ ਉਤਾਰਨਾ ਨਹੀਂ।" ਜਿਹੜਾ ਮਿਸਤਰੀ ਦੋਸਤ ਸੀ, ਰਾਹ 'ਚ ਉਤਰਨਾ ਸੀ ਜਿਹਨੇ, ਉਹਨੇ ਆਖਿਆ, "ਨਹੀਂ ਯਾਰ, ਮੈਨੂੰ ਉਤਾਰ ਦੇ।" ਕਹਿੰਦਾ, "ਮੈਂ ਅੱਜ ਨਹੀਂ ਉਤਾਰਨਾ ਤੈਨੂੰ।" ਜਦੋਂ ਉਹਨੂੰ ਘਰ ਲਾਗੇ ਆਉਂਦਾ ਗਿਆ, ਜਿਉਂ ਜਿਉਂ ਉਹਨੇ ਸਾਈਕਲ ਦਿੱਤਾ ਭਜਾ। ਉਹ ਇਹੋ ਜਿਹੀ ਰੁੱਤ ਸੀ ਮਿੱਠੀ ਜਿਹੀ, ਠੰਡੀ ਮਿੱਠੀ ਜਿਹੀ, ਤੇ ਬੂਟ ਪਾਏ ਸੀ ਸਕੂਲੋਂ ਆਉਂਦਿਆਂ ਸਮੇਂ।
ਜਦੋਂ ਉਹਨੇ ਫੁੱਲ ਭਜਾਇਆ ਸਾਈਕਲ ਤੇ, ਜਿਹੜਾ ਦੋਸਤ ਅੱਗੇ ਬੈਠਾ ਸੀ, ਉਹ ਅੱਗੇ ਬਹਿੰਦਾ ਸੀ ਉਹ ਡੰਡੇ ਤੇ, ਅੱਗੇ ਬੈਠਾ ਤੇ ਉਹਨੇ ਸੋਚਿਆ ਹੁਣ ਮੈਨੂੰ ਇਹਨੇ ਤਾਰਨਾ ਨਹੀਂ। ਉਹਨੇ ਡੰਡੇ ਤੇ ਬੈਠਿਆਂ ਅੱਗੋਂ ਅਗਲੇ ਜਿਹੜਾ ਚੱਕਾ ਹੁੰਦਾ, ਅੱਗੇ ਚੱਕੇ ਤਾਰਾਂ 'ਚ ਜਿਹੜਾ ਆਪਦਾ ਪੈਰ ਫਸਾ ਤਾ। ਜਿਸ ਵੇਲੇ ਪੈਰ ਫਸਾਇਆ ਤੇ ਚੱਕੇ ਦੇ ਵਿੱਚ, ਤੇ ਉਹ ਨਵੇਂ ਸਾਈਕਲ ਦਾ ਚਿਮਟਾ ਗਿਆ ਟੁੱਟ ਤੇ ਤਿੰਨੇ ਜਾਣੇ ਡਿੱਗ ਪਏ। ਨਾਲੇ ਡਿੱਗੇ ਤੇ ਅੱਜ ਵੀ ਉਹ ਦੋਸਤ ਵੇਖ ਸੁਣ ਕੇ ਉਹ ਗੱਲ ਯਾਦ ਕਰਕੇ ਹੱਸਦਾ ਵਾ ਵੀ ਜੋ ਡਿੱਗੇ ਨਾਲੇ ਤੇ ਗਿੱਟਾ ਛਿੱਲਿਆ ਗਿਆ ਉਹਦਾ, ਜਿਹਨੇ ਚੱਕੇ 'ਚ ਪੈਰ ਅੜਾਇਆ ਸੀ, ਤੇ ਨਾਲੇ ਲੰਗ ਮਾਰਦਾ ਘਰ ਨੂੰ ਤੁਰਿਆ ਜਾਵੇ, ਨਾਲੇ ਹੱਸੇ ਤੇ ਨਾਲੇ ਰੋਵੇ ਹਿਸਾਬ ਨਾਲ। ਤੇ ਜਿਹੜਾ ਦੋਸਤ ਆਂਹਦਾ ਸੀ ਮੈਂ ਭਜਾ ਕੇ ਲੰਘਾ ਲੈਣਾ, ਉਹਨੇ ਚੱਕਾ, ਦੂਜੇ ਦੋਸਤ ਨੇ ਦੋਵੇਂ ਝੋਲੇ ਫੜੇ ਤੇ ਨਾਲੇ ਚੱਕਾ ਮੋਢਿਆਂ ਤੇ ਰੱਖਿਆ, ਨਾਲੇ ਸਾਈਕਲ ਟੰਗਿਆ ਇੱਕ ਮੋਢੇ ਤੇ, ਤੇ ਤੁਰਿਆ ਜਾਵੇ ਘਰ ਨੂੰ ਤੇ ਨਾਲੇ ਗਾਲਾਂ ਕੱਢਦਾ ਤੁਰਿਆ ਜਾਵੇ। ਇਹ ਕਹਾਣੀ ਦੋਸਤਾਂ ਦੀ ਯਾਰੀ ਜੱਟ ਦੀ ਤੂਤ ਦਾ ਮੋਛਾ ਦਾ ਦੂਸਰਾ ਭਾਗ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।